ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਡਰੋਲੀ ਭਾਈ, ਮੋਗੇ ਜ਼ਿਲ੍ਹੇ ਦਾ ਇਹ ਪਿੰਡ ਹੈ ਡਰੋਲੀ ਭਾਈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਵੀ ਕੰਮ ਕਰਦਾ ਤੇ ਨਾਲ ਸ਼ੌਂਕ ਹੈ ਚੰਗੇ ਪਸ਼ੂਆਂ ਦਾ। ਤੇ ਇਸ ਵੀਰ ਕੋਲ ਆਪਾਂ ਲਾਈਵ ਮਿਲਕਿੰਗ ਵੀ ਇੱਕ ਵਾਰ ਦਿਖਾ ਚੁੱਕੇ ਹਾਂ ਤੇ ਇੱਕ ਵਾਰ ਇਸ ਬਾਈ ਨੇ ਸਾਰੇ ਵੀਰਾਂ ਨੂੰ ਮਿਲਕਿੰਗ ਦਿਖਾਈ ਪੀਡੀਐਫ ਮੇਲੇ ਦੇ ਵਿੱਚ। ਮੈਂ ਇਸ ਵੀਡੀਓ ਦੇ ਵਿੱਚ ਘਰ 'ਚ ਜਿੰਨੇ ਨਗ ਉਹ ਸਾਰੇ ਦਿਖਾ ਦਿੰਦੇ ਤੇ ਸਾਰੇ ਹੀ ਬਾਈ ਕਹਿੰਦਾ ਆਪਾਂ ਵੇਚ ਦਿਆਂਗੇ ਜੇ ਕੋਈ ਵੀਰ ਪੈਸੇ ਭਰਦਾ ਤਾਂ। ਸੋਹਣੇ ਪਸ਼ੂ ਅੱਜ ਇਸ ਵੀਡੀਓ 'ਚ ਵਿਕਰੀ ਵਾਲੇ ਰਹਿਣਗੇ। ਨੀਲੀ ਰਾਵੀ ਦਾ ਜੇ ਕੋਈ ਵੀਰ ਗਾਹਕ ਹੈ ਤਾਂ ਗੱਭਣ ਮੱਝ ਆ ਬੜੀ ਟੌਪ ਦੀ, ਬਹੁਤ ਸੋਹਣੀ ਝੋਟੀ, ਬਹੁਤ ਸੋਹਣੀ ਮੱਝ। ਮੁਰਾ ਛੋਟੀ ਕੱਟੀ ਖਰੀਦਣੀ ਚਾਹੁੰਦੇ ਹੋ ਤਾਂ ਇਹ ਵੀ ਵਿਕਾਊ ਹੈ। ਅੱਜ ਵਿਕਾਊ ਕੀਤੀ, ਹਾਲਾਂਕਿ ਪਹਿਲਾਂ ਇਹ ਵਿਕਾਊ ਨਹੀਂ ਕੀਤੀ ਸੀ ਬਾਈ ਨੇ। ਅੱਜ ਦੀ ਵੀਡੀਓ 'ਚ ਬਾਈ ਕਹਿੰਦਾ ਵੀ ਇੱਕ ਵਾਰ ਸਾਰੇ ਪਸ਼ੂ ਦਿਖਾ ਦਿੰਨੇ ਆ, ਜਿਹੜੇ ਪਸ਼ੂ ਦੀ ਕੀਮਤ ਮਿਲੂਗੀ ਤਾਂ ਉਹ ਵੀਰ ਅੱਗੇ ਸੇਲ ਕਰ ਦੂ। ਡਿਟੇਲ 'ਚ ਗੱਲਬਾਤ ਕਰਾਂਗੇ, ਪਰ ਸ਼ੁਰੂਆਤ 'ਚ ਇਸ ਝੋਟੀ ਦੀ ਮਾਂ ਤੁਹਾਨੂੰ ਇੱਕ ਵਾਰ ਜ਼ਰੂਰ ਦਿਖਾ ਦੇਣੀ ਚਾਹੁੰਦਾ ਦੋਸਤੋ, ਕਿਉਂਕਿ ਇਹ ਆਪਣੇ ਚੈਨਲ ਦੇ ਉੱਤੇ ਹੀ ਇਹਦੀ ਵੀਡੀਓ ਹੈ ਤੇ ਦੀਵਾਲੀ ਵਾਲੇ ਦਿਨ ਇਹ ਵਿਕ ਕੇ ਅੱਗੇ ਗਈ ਸੀ। ਤੁਸੀਂ ਮੱਝ ਦੀ ਤਿਆਰੀ ਦੇਖ ਲਓ, ਇਸ ਮੱਝ ਦੀ ਇਹ ਧੀ ਹੈ ਜਿਹੜੀ ਝੋਟੀ ਬਾਈ ਨੇ ਵੇਚਣੀ ਹੈ। ਤੇ ਇਦੋਂ ਅੱਗੇ ਮੈਂ ਗੱਲ ਕੀਤੀ ਸੀ ਵੀ ਪੀਡੀਐਫ ਮੇਲੇ ਦੇ ਉੱਤੇ ਬਾਈ ਨੇ ਮੱਝ ਚਵਾਈ ਸੀ, ਉਹ ਇਹ ਝੋਟੀ ਜਿਹੜੀ ਤੁਸੀਂ ਦੇਖ ਸਕਦੇ ਹੋ ਇਹ ਵੀ ਫੋਰ ਸੇਲ ਹੈ, ਨਾਲ ਇਹਦਾ ਬੱਚਾ ਖੜਾ। ਬਾਕੀ ਗੱਲਬਾਤ ਆਪਾਂ ਕਰਦੇ ਹਾਂ, ਤੁਸੀਂ ਲਾਸਟ ਤੱਕ ਵੀਡੀਓ ਦੇਖਿਓ, ਜਿਹੜਾ ਨਗ ਚੰਗਾ ਲੱਗਿਆ ਉਹਦੀ ਤਸੱਲੀ ਤੁਸੀਂ ਕਰ ਸਕਦੇ ਹੋ। ਤੇ ਮੈਂ ਇਹ ਮੰਨੂਗਾ ਵੀ ਅੱਜ ਦੀ ਜਿਹੜੀ ਵੀਡੀਓ ਹੈ, ਜਿਹੜੇ ਵੀਰ ਚੰਗੇ ਪਸ਼ੂ ਪਸੰਦ ਕਰਦੇ ਆ, ਖਾਸ ਕਰਕੇ ਮੱਝਾਂ ਦੇ ਸ਼ੌਕੀਨ ਹੈ, ਤਾਂ ਇਸ ਵੀਡੀਓ ਨੂੰ ਜ਼ਰੂਰ ਪਸੰਦ ਕਰਨਗੇ, ਕਿਉਂਕਿ ਨਗ ਤਿੰਨ ਆਪਣੇ ਆਪਣੇ ਥਾਂ ਦੇ ਉੱਤੇ ਤਿੰਨੇ ਬਾਕਮਾਲ ਚੀਜ਼ਾਂ। ਬਾਕੀ ਤੁਸੀਂ ਜੱਚਦਾ ਖਰੀਦੋਗੇ। ਸ਼ੁਰੂਆਤ ਆਪਾਂ ਕਰ ਲੈਂਦੇ ਆ, ਪਰਲੇ ਪਾਸੇ ਤੇ ਚੱਲਦੇ ਹਾਂ ਦੋਸਤੋ, ਜਿਹੜੀ ਮੇਲਾ ਜਿੱਤੀ ਮੱਝ ਆ ਉੱਥੋਂ, ਤੇ ਲਾਸਟ ਉੱਤੇ ਤੁਹਾਨੂੰ ਇਹ ਝੋਟੀ ਤੇ ਇਦੋਂ ਬਾਅਦ 'ਚ ਇਹ ਮੱਝ ਜਿਹੜੀ ਉਹ ਦਿਖਾਉਣੀ ਆ। ਜੱਸੀ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੱਸੀ ਬਾਈ, ਅੱਜ ਸਾਰੇ ਪਸ਼ੂ ਵੇਚਣ ਦਾ ਇਰਾਦਾ ਬਣ ਗਿਆ?
ਹਾਂਜੀ।
ਵੈਸੇ ਪਸ਼ੂ ਤਾਂ ਲਿਆਉਂਦੇ ਰਵਾਂਗੇ, ਵਪਾਰ ਦਾ ਕੰਮ ਸਹੀ ਹੈ, ਠੀਕ ਹੈ।
ਚੱਲੀ ਜਾਣਾ ਬਾਈ ਆਪਣਾ ਕੰਮ।
ਅੱਛਾ, ਇਹ ਆਪਾਂ ਪਹਿਲੇ ਨੰਬਰ ਤੇ ਝੋਟੀ ਦਿਖਾਉਣੇ ਹੈ।
ਹਾਂਜੀ।
ਇਹਦੀ ਮਿਲਕਿੰਗ ਪੀਡੀਐਫ ਮੇਲੇ ਤੇ ਹੋਈ ਸੀ ਨਾ?
ਹਾਂਜੀ ਹਾਂਜੀ।
ਕਿੰਨਵਾਂ ਸੂਆ ਇਹ ਸੂਈ ਵੀ?
ਇਹ ਦੂਜਾ ਸੂਆ ਜੀ।
ਕਿੰਨਾ ਚਿਰ ਹੋ ਗਿਆ ਸੂਈ?
ਇਹਨੂੰ ਚਾਰ ਮਹੀਨੇ ਤੇ ਦਸ ਦਿਨ ਹੋ ਗਏ ਸੂਈ ਨੂੰ।
ਚਾਰ ਮਹੀਨੇ ਦਸ ਦਿਨ।
ਹਾਂਜੀ।
ਕਿਹੜੇ ਸਾਲ ਦੀ ਇਹ?
ਇਹ ਬੱਲੂ ਟੂ ਦੀ ਹੈ ਜੀ।
ਬੱਲੂ ਟੂ ਦੀ ਹੈ।
ਹਾਂਜੀ।
ਇਹ ਮੇਰੇ ਖਿਆਲ ਚ ਮੇਰੇ ਚੈਨਲ ਦੇ ਉੱਤੇ ਵੀਡੀਓ ਪਾਈ ਸੀ, ਉਸ ਤੋਂ ਬਾਅਦ ਚ ਹੀ ਖਰੀਦਿਆ
ਆਪਾਂ ਬਾਘੇ ਵਾਲੋਂ ਮਣੀ ਤੋਂ ਲਈ ਸੀ।
ਬਾਘੇ ਪੁਰਾਣੇ ਦੇ ਵਿੱਚ।
ਹਾਂਜੀ।
ਠੀਕ ਹੈ। ਅੱਛਾ ਬਾਈ, ਇਹ ਦੂਜਾ ਸੂਆ ਸੂਈ ਹੈ, ਚਾਰ ਮਹੀਨੇ ਤੇ ਦਸ ਦਿਨ ਹੋ ਗਏ ਸੂਈ ਨੂੰ।
ਹਾਂਜੀ।
ਪੀਕ ਲੈਵਲ ਜਿਹੜਾ ਆਪਾਂ ਮੇਲੇ ਦਾ ਰਿਕਾਰਡ ਹੀ ਦੱਸ ਦਿੰਦੇ ਆ, ਪੀਡੀਐਫ ਤੇ ਕਿੰਨਾ ਦੁੱਧ ਦਿੱਤਾ ਸੀ?
ਇਹਨੇ ਦਿੱਤਾ ਵੀਹ ਕਿਲੋ ਪੰਜ ਸੌ ਤੇ ਸਤਾਹਠ ਗ੍ਰਾਮ ਦੁੱਧ ਦਿੱਤਾ ਜੀ।
ਵੀਹ ਕਿਲੋ ਪੰਜ ਸੌ ਸਤਾਹਠ ਗ੍ਰਾਮ ਪੀਡੀਐਫ ਮੇਲੇ ਤੇ ਚਵਾਇਆ।
ਹਾਂਜੀ।
ਸਰਟੀਫਿਕੇਟ ਸਾਹਮਣੇ ਲੱਗਾ ਹੋਇਆ। ਠੀਕ ਹੈ। ਅੱਛਾ ਬਾਈ, ਹੁਣ ਇਹ ਗੱਭਣ ਹੈ ਜਾਂ ਨਹੀਂ?
ਇਹਨੂੰ ਜੀ ਸਤਾਰਾਂ ਤਰੀਕ ਨੂੰ ਇੱਕ ਮਹੀਨਾ ਹੋ ਜਾਣਾ।
ਸਤਾਰਾਂ ਤਰੀਕ ਨੂੰ ਇੱਕ ਮਹੀਨਾ ਹੋ ਜੂ।
ਹਾਂਜੀ।
ਕਿਹੜੇ ਬੁੱਲ ਦਾ ਸੀਮਨ ਲੱਗ ਗਿਆ?
ਇਹ ਸ਼ਹਿਨਸ਼ਾਹ ਦਾ ਲੱਗਿਆ ਜੀ ਇਹਨੂੰ।
ਸ਼ਹਿਨਸ਼ਾਹ ਜਿਹੜਾ ਬਾਦਲ ਫਾਰਮ ਦੇ ਵਿੱਚ।
ਹਾਂਜੀ।
ਜਿਹੜਾ ਕੱਟਾ ਦਿੱਤਾ ਇਹਨੇ ਉਹ ਕਿਹੜੇ ਸਾਨ ਦਾ?
ਇਹ ਨੰਗਲ ਦਾ ਜੀ, ਨਾਭੇ ਵਾਲੇ ਦਾ, ਸਰਕਾਰੀ ਦਫ਼ਤਰ ਦਾ।
ਸਰਕਾਰੀ ਦਾ, ਮੰਗਲ ਦਾ।
ਹਾਂਜੀ ਹਾਂਜੀ, ਨੰਗਲ ਦਾ।
ਅੱਛਾ, ਇਹ ਨੰਗਲ ਦਾ, ਸੌਰੀ, N A N G A L।
ਹਾਂਜੀ, ਨੰਗਲ ਦਾ।
ਦੋਸਤੋ, ਨੰਗਲ ਮੇਰੇ ਪਿੰਡ ਵਾਲਾ ਨਾਂ ਉਸ ਝੋਟੇ ਦਾ।
ਹਾਂਜੀ, ਨੰਗਲ। ਹਾਂਜੀ।
ਅੱਛਾ ਜੱਸੀ ਬਾਈ, ਇਸ ਟਾਈਮ ਦੁੱਧ ਕਿੰਨਾ ਦੇ ਰਹੀ ਹੈ?
ਬਾਈ ਇਸ ਟਾਈਮ ਆਪਾਂ ਉੱਨੀ ਕਿਲੋ ਦੁੱਧ ਚਵਾ ਕੇ ਦੇਵਾਂਗੇ, ਜੇ ਕੋਈ ਕਹੂਗਾ ਤਾਂ ਆਪਾਂ ਵੀਹ ਵੀ ਚਵਾ ਦਾਂਗੇ।
ਉੱਨੀ ਕਿਲੋ ਚਵਾ ਦਿਆਂਗੇ।
ਹਾਂਜੀ
ਅੱਛਾ ਠੀਕ ਹੈ। ਤੇ ਅੱਛਾ ਇੱਕ ਗੱਲ ਹੋਰ ਦੱਸੀ ਵੀ ਜੇ ਕੱਟਾ ਕਈ ਵਾਰ ਕੋਈ ਇਕੱਲਾ ਖਰੀਦਣਾ ਚਾਹੁੰਦਾ।
ਹਾਂਜੀ। ਬਾਈ ਫਿਰ ਜੇ ਆਪਣੀ ਮੈਂਹ ਨਾ ਵਿਕੀ ਚੰਗੀ ਕੀਮਤ ਤੇ ਵੇਚਣੀ ਆਪਾਂ, ਨਹੀਂ ਤਾਂ ਵੇਚਣੀ ਨਹੀਂ, ਨਾ ਫੋਨ ਲਾਇਓ ਕੋਈ, ਇਹਦਾ ਗੁੱਸਾ ਨਾ ਕਰਿਓ ਕੋਈ।
ਹਾਂ ਹਾਂ
ਚੰਗੇ ਪੈਸੇ ਭਰੂਗਾ ਤਾਂ ਆਪਾਂ ਝੋਟੀ ਦੇਵਾਂਗੇ।
ਠੀਕ ਹੈ,
ਤੇ ਵੈਸੇ ਇਹਦਾ ਪੀਕ ਲੈਵਲ ਆਪਣੇ ਤੋਂ ਬਾਈ ਤੋਂ ਪਲੱਸ ਪਲੱਸ ਗਈ ਆ, ਮੁੜਦੀ ਵਾਰ ਨੂੰ ਪੱਚੀ ਪਲੱਸ ਕਰੂਗੀ ਝੋਟੀ ਇਹ।
ਠੀਕ ਹੈ,
ਤੇ ਦੂਸਰਾ ਨੰਬਰ ਇਹ ਆਪਣਾ ਦਾਣੇ ਵਾਲਾ ਦੁੱਧ ਆ ਬਾਈ, ਠੀਕ ਆ ਨਾ ਜੀ, ਜਿਹੜਾ ਆਪਾਂ ਖੁਰਾਕ ਤੇ ਚੋਇਆ ਝੋਟੀ ਦਾ ਦੁੱਧ।
ਹੂੰ ਠੀਕ ਹੈ, ਹੂੰ ਠੀਕ ਹੈ। ਆ ਕੇ ਜਿਹੜਾ ਮਰਜ਼ੀ ਵੀਰ ਆਪਣੇ ਕੋਲ ਰਹਿ ਕੇ ਚੋਲੇ ਭਾਵੇਂ।
ਹਾਂਜੀ, ਕੋਈ ਗਲਤ ਫਲਤ ਹੋਵੇ ਆ ਤਾਂ ਬਾਈ ਕੰਡਾ ਕੰਡਾ ਲਿਆਵੇ, ਦਸ ਦਿਨ ਚੋ ਸਕਦਾ ਬਾਈ, ਦਸ ਦਿਨ।
ਠੀਕ ਹੈ, ਓਕੇ।
ਹਾਂਜੀ
ਅੱਛਾ, ਕੀ ਰੇਟ ਕੀ ਰੱਖਾਂਗੇ ਆਪਾਂ ਜੈਸੇ?
ਬਾਈ, ਰੇਟ ਇਹਦਾ ਫੋਨ ਤੇ ਹੀ ਕਰਾਂਗੇ।
ਅੱਛਾ, ਮੈਂ ਕੱਟੇ ਦੀ ਗੱਲ ਕੀਤੀ ਸੀ, ਬਾਈ ਚਾਂਸ ਝੋਟੀ ਦਾ ਨਹੀਂ ਕਿਸੇ ਨਾਲ ਸੌਦਾ ਰਲਦਾ ਤੇ ਕੋਈ ਵੀਰ ਸੀਮਨ ਬੈਂਕ ਵਾਲਾ ਜਾਂ ਕੋਈ ਵੈਸੇ ਕੱਟਾ ਆਪਦੀਆਂ ਮੱਝਾਂ 'ਚ ਰੱਖਣਾ ਚਾਹੁੰਦਾ ਹੁੰਦਾ, ਕੱਟਾ ਦੇ ਦਿਆਂਗੇ ਬਾਅਦ 'ਚ ਕੱਲਾ ਆਪਾਂ?
ਹਾਂਜੀ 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 ਬਾਈ, ਆਪਾਂ ਸੇਲ ਕਰਾਂਗੇ, ਪਰ ਕਰਾਂਗੇ ਜਦੋਂ ਮੈਂ ਡਰਾਈ ਕਰਤੀ ਉਦੋਂ ਦੇਵਾਂਗੇ।
ਉਦੋਂ ਦੇ ਦਿਆਂਗੇ।
ਹਾਂਜੀ।
ਠੀਕ ਹੈ। ਸੋ ਦੋਸਤੋ, ਪਹਿਲਾਂ ਕੱਟਾ ਦਿਖਾ ਦਿਆਂ। ਬਾਡੀ ਬਣਤਰ ਦੇਖ ਲਓ ਕੱਟੇ ਦੀ, ਬਹੁਤ ਸੋਹਣੀ ਅੱਖ ਹੈ, ਸਿੰਗ ਤਾਂ ਇਹਨੇ ਕੁੰਡੇ ਖੈਰ ਕਰ ਹੀ ਜਾਣੇ ਆ, ਬਣਤਰ ਬੜੀ ਚੰਗੀ ਹੈ, ਨੀਲੀ ਰਾਵੀ ਨਸਲ ਹੈ ਦੋਸਤੋ, ਸਾਫ ਸੁਥਰਾ ਹੈ ਬਿਲਕੁਲ। ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਪੀ ਡੀ ਐਫ ਏ ਮੇਲੇ ਦਾ ਰਿਕਾਰਡ ਹੈ ਝੋਟੀ ਦਾ। ਕੱਟਾ ਕੱਲਾ ਤਾਂ ਮਿਲੂਗਾ ਵੀ ਜੇ ਝੋਟੀ ਨਾ ਸੇਲ ਹੋਈ ਤੇ ਜਦੋਂ ਝੋਟੀ ਡਰਾਈ ਹੋ ਗਈ, ਸੌਦਾ ਭਾਵੇਂ ਅੱਜ ਕਰ ਲਿਓ। ਝੋਟੀ ਤੁਹਾਨੂੰ ਤੋੜ ਕੇ ਦਿਖਾਉਣੇ ਆ, ਦੂਜਾ ਸੂਆ ਸੂਈ ਆ ਬਾਈ, ਖੋਲ੍ਹੋ ਇਹਨੂੰ। ਮੇਰੇ ਚੈਨਲ ਦੇ ਉੱਤੇ ਇਹਦੀ ਵੀਡੀਓ ਮੈਂ ਪਾਈ ਸੀ ਬਾਘੇ ਪੁਰਾਣੇ ਦੇ ਵਿੱਚੋਂ। ਇਹ ਬੱਲੂ ਟੂ ਦੀ ਧੀ ਆ ਦੋਸਤੋ, ਨੱਥੂ ਵਾਲਾ ਗਰਬੀ ਦੇ ਵਿੱਚ ਬੱਲੂ ਟੂ ਨਾਂ ਦਾ ਝੋਟਾ ਹੈ। ਬਾਈ ਸੁੱਖੇ ਹੋਰਾਂ ਕੋਲ ਇਸ ਟਾਈਮ ਸਰਦਾਰ ਅਮਰਜੀਤ ਸਿੰਘ ਜੀ ਜਿਹੜੇ ਉਹਨਾਂ ਕੋਲ ਉਹ ਝੋਟਾ ਹੈ, ਉਹਦੀ ਇਹ ਧੀ ਹੈ। ਤੀਜੇ ਸੂਏ ਵਾਸਤੇ ਇਹ ਇਸ ਟਾਈਮ ਗੱਭਣ ਇੱਕ ਮਹੀਨੇ ਦੀ ਹੋ ਗਈ ਹੈ, ਚੈੱਕ ਪਾਸ ਅਜੇ ਬਾਅਦ 'ਚ ਹੋਊ। ਅੱਜ ਵੀ ਦੁੱਧ ਉੱਨੀ ਕਿੱਲੋ ਹੈ, ਲੰਬਾ ਟਾਈਮ ਦੁੱਧ ਝੋਟੀ ਦੇ ਰਹੀ ਹੈ। ਵੀਹ ਕਿੱਲੋ, ਸਾਢੇ ਵੀਹ ਕਿੱਲੋ ਤੋਂ ਬਾਹਰ ਦੁੱਧ ਇਹਦਾ ਰਿਹਾ ਪੀ ਡੀ ਐਫ ਏ ਮੇਲੇ ਤੇ, ਤੇ ਅੱਜ ਵੀ ਦੁੱਧ ਬਹੁਤ ਚੰਗਾ ਇਸ ਝੋਟੀ ਥੱਲੇ ਹਾਜ਼ਰ ਹੈ। ਦਸ ਡੰਗ ਬਾਈ ਕਹਿੰਦਾ ਵੀ ਚੋਲੋ ਜੇ, ਤਸੱਲੀ ਫੁੱਲ ਕਰ ਲਿਓ, ਪਰ ਰੇਟ ਜਿਹੜਾ ਉਹ ਬਾਈ ਫੋਨ ਤੇ ਕਰੂਗਾ। ਹੋਊਗੀ ਕੀਮਤ, ਕਿਉਂਕਿ ਮੇਲਾ ਵੀ ਜਿੱਤੀ ਹੋਈ ਹੈ, ਚੰਗੇ ਦੁੱਧ ਵਾਲੀ, ਅੱਜ ਵੀ ਚਾਰ ਮਹੀਨਿਆਂ ਦੀ ਸੂਈ ਵੀ ਚੰਗੇ ਦੁੱਧ ਤੇ ਚੱਲਦੀ ਹੈ, ਤਾਂ ਬਿਨਾਂ ਸ਼ੱਕ ਕੀਮਤ ਤਾਂ ਇਹਦੀ ਬਣਦੀ ਹੈ, ਪਰ ਮੁੱਲ ਕੀ ਰੱਖੂਗਾ ਵੀਰ ਉਹ ਤੁਸੀਂ ਗੱਲਬਾਤ ਕਰ ਲਿਓ। ਵੀਡੀਓ ਦੇ ਵਿੱਚ ਰੇਟ ਨਹੀਂ ਬਾਈ ਕਰ ਰਿਹਾ, ਕਿਉਂਕਿ ਪਸ਼ੂ ਸਾਰੇ ਅੱਜ ਦੇ ਟੌਪ ਦੇ ਹੀ ਦਿਖਾਉਣੇ ਆ ਤੁਹਾਨੂੰ। ਜਿਵੇਂ ਮੈਂ ਪਹਿਲਾਂ ਕਿਹਾ ਸੀ ਵੀ ਮਨ ਖੁਸ਼ ਕਰੂਗੀ ਇਹ ਵੀਡੀਓ ਤੁਹਾਡਾ ਇਸ ਪੱਖ ਤੋਂ ਵੀ ਪਸ਼ੂ ਸਾਂਭ ਸੰਭਾਲ ਦੇਖੋ, ਮੋਟੀਵੇਸ਼ਨਲ ਵੀਡੀਓ ਹੈ ਵੀ ਜੇ ਪਸ਼ੂ ਸੰਭਾਲਣੇ ਆ ਬਾਹਲੇ ਨਹੀਂ ਰੱਖਣ ਦੀ ਲੋੜ, ਪਰ ਕੇਅਰ ਚੰਗੀ ਕਰੋ। ਤੁਸੀਂ ਹਵਾਨਾ ਪਿੱਛੋਂ ਵੀ ਦੇਖ ਲਓ, ਤੇ ਮੈਂ ਵੀਡੀਓ ਬਣਾ ਰਿਹਾ ਲਗਭਗ ਟਾਈਮ ਚਾਰ ਵਜੇ ਦਾ ਹੈ। ਅਗਾੜੀ ਚੰਗੀ ਹੈ, ਹਵਾਨੇ ਦੇ ਉੱਤੇ ਨਾੜਾਂ ਤੁਸੀਂ ਦੇਖ ਲਓਗੇ।
ਤੁਸੀਂ ਥਣ ਦਾ ਸਾਈਜ਼ ਦੇਖ ਸਕਦੇ ਹੋ, ਇਹ ਇਹਦੀ ਅੱਖ ਦੇਖ ਸਕਦੇ ਹੋ ਦੋਸਤੋ। ਵੱਡੇ ਕੱਦ ਕਾਠ ਦੀ ਦੂਜਾ ਸੂਆ ਸੂਈ ਝੋਟੀ, ਸੀਲ ਸ਼ਰੀਫ ਜਾਂ ਸੁਭਾਅ ਦੋਸਤੋ, ਤਾਂ ਹੀ ਮੇਲੇ ਤੇ ਦੁੱਧ ਇਹਨੇ ਚਵਾਇਆ, ਹਵਾਨਾ ਹੁਣ ਵੀ ਚੰਗਾ। ਸੋ ਇਹ ਤੋਂ ਬਾਅਦ ਚ ਆਪਾਂ ਗੱਲ ਕਰਦੇ ਹਾਂ ਇੱਕ ਨਗੀਨਾ, ਇਹ ਇਸ ਬਾਈ ਦੇ ਘਰ ਦਾ ਗਹਿਣਾ ਹੈ, ਮੁਰਾ ਨਸਲ ਦੀ ਝੋਟੀ, ਛੋਟੀ ਉਮਰ ਹੈ ਤੇ ਮਾਂ ਇਹਦੀ ਦੁਬਾਰਾ ਦਿਖਾ ਦਿਆਂ ਕਿਉਂਕਿ ਝੋਟੀ ਬਾਰੇ ਗੱਲ ਕਰਾਂਗੇ ਤੇ ਉਹ ਤੁਹਾਡੇ ਧਿਆਨ 'ਚ ਰਵੇ ਵੀ ਮੱਝ ਦਾ ਥਣ ਹਵਾਨਾ ਕਿੱਦਾਂ ਦਾ। ਇਹ ਇਹਦੀ ਮਾਂ ਦੋਸਤੋ ਜਦੋਂ ਸੂਣ ਦੇ ਨੇੜ ਆਉਂਦੀ ਹੈ ਇਹ ਰੁੱਖ ਰਹਿੰਦਾ, ਤੇ ਦੀਵਾਲੀ ਵਾਲੇ ਦਿਨ ਇਹ ਵਿਕੀ ਸੀ ਤੇ ਇਹ ਗਈ ਹੈ ਨਥਾਣੇ ਪਿੰਡ ਦੇ ਵਿੱਚ, ਨਥਾਣੇ ਦੇ ਨਾਲ ਪਿੰਡ ਹੈ, ਬਾਈ ਗੁਰਵਿੰਦਰ ਉਸ ਵੀਰ ਦਾ ਨਾਮ, ਉਹਦੇ ਘਰੇ ਹੈ। ਆਓ ਡਿਟੇਲ ਪੁੱਛੀਏ। ਜੱਸੀ ਬਾਈ, ਕਿੰਨੀ ਉਮਰ ਹੋ ਗਈ ਝੋਟੀ ਦੀ?
ਬਾਈ ਇਹ ਚੌਦਾਂ ਮਹੀਨੇ ਦੀ ਹੋਣ ਵਾਲੀ ਹੈ ਬਾਈ।
ਚੌਦਾਂ ਮਹੀਨਿਆਂ ਦੀ।
ਹਾਂਜੀ।
ਠੀਕ ਹੈ, ਹਜੇ ਗੱਭਣ ਤਾਂ ਨਹੀਂ ਫਿਰ ਕਰਾਈ ਹੋਣੀ?
ਨਹੀਂ ਬਈ, ਇੱਕ ਵਾਰੀ ਹੀਟ ਮਿਸ ਕਰਾਤੀ ਆ।
ਠੀਕ ਹੈ, ਚੌਦਾਂ ਮਹੀਨਿਆਂ ਦੀ ਹੀਟ ਚ ਆ ਗਈ।
ਹਾਂਜੀ।
ਜੱਸੀ ਕੀ ਪਾਉਣਾ ਬਾਈ, ਸਿਹਤ ਬੜੀ ਸੋਹਣੀ ਹੈ ਝੋਟੀ, ਉਹ ਵੀ ਜੇ ਵੇਖ ਕੇ ਬੜਾ ਦੁੱਧ ਦੇ ਰਹੀ ਹੈ ਤੇ ਸੋਹਣਾ ਢਾਂਚਾ ਬਣਿਆ ਪਿਆ।
ਬਾਈ ਯਾਰ ਪਾਉਣ ਵਾਲੀ ਹੋਣੀ ਕਦੇ ਕਿਰਸ ਕੀਤੀ ਯਾਰ ਬਾਈ, ਆਪਾਂ ਨੂੰ ਐ ਹੁੰਦਾ ਵੀ ਪਸ਼ੂ ਰੱਜਣ ਬਸ।
ਠੀਕ ਹੈ,
ਦੂਜਾ ਨੰਬਰ ਆਪਾਂ ਯਾਰ ਚੰਗੀ ਚੀਜ਼ ਪਾਉਣੀ ਹੈ, ਮਾੜੀ ਚੀਜ਼ ਨਹੀਂ ਪਾਉਣੀ ਪਸ਼ੂ ਨੂੰ ਕਦੇ ਵੀ।
ਠੀਕ ਹੈ,
ਮੇਰੀ ਥੂਹ ਖੁਰਨੀਆਂ ਦੇ ਵਿੱਚ ਪੱਠੇ ਨਾ ਦਿਸਣਗੇ ਬਾਈ, ਦਾਣਾ ਦਿਸੂਗਾ।
ਹੂੰ, ਠੀਕ ਹੈ,
ਹਾਂ ਬਾਈ, ਪੱਠਿਆਂ ਵਾਲਾ ਕੰਮ ਘੱਟ ਹੈ, ਤੂੜੀ ਇੰਨੀ ਪਾਉਣੀ ਹੈ, ਇੱਕ ਟੋਕਰੀ ਨਾਲ ਮੈਂ ਤਿੰਨ ਮੱਝਾਂ ਰਜਾ ਦਿੰਦਾ ਬਾਈ, ਲੋਕ ਖੁਰਨੀਆਂ ਭਰ ਦਿੰਦੇ ਆ।
ਸਹੀ ਹੈ, ਸਹੀ। ਅੱਛਾ ਬਾਈ, ਇੱਕ ਗੱਲ ਹੋਰ ਦੱਸੀ ਵੀ ਇਹ ਕਿਹੜੇ ਸਾਨ ਦੀ ਧੀ ਹੈ, ਕੁਛ ਪਤਾ
ਇਹ ਹੈਗੀ ਆਪਣੇ ਦੀ ਯਾਰ, ਦਿਮਾਗ ਚੋਂ ਨਿਕਲ ਗਿਆ ਮੇਰੇ ਯਾਰ ਹੁਣ,
ਯਾਦ ਆ ਜਾਊਗਾ?
ਯਾਦ ਤਾਂ ਆ ਜਾਊਗਾ।
ਠੀਕ ਹੈ, ਹਰਿਆਣੇ ਦਾ ਬੁੱਲ ਹੈ ਕੋਈ,
ਹੈ ਹਰਿਆਣੇ ਦਾ ਰੁਸਤਮੇ ਹਿੰਦ ਦੀ ਆ ਬਾਈ ਇਹ।
ਰੁਸਤਮੇ ਹਿੰਦ ਦੀ।
ਹਾਂਜੀ।
ਠੀਕ ਹੈ, ਇਹਦਾ ਵੀ ਰੇਟ ਫੋਨ ਤੇ ਹੀ ਰਹਿਣਾ
ਬਾਈ ਰੇਟ ਤੇ ਜੇ ਕੋਈ ਚੰਗੇ ਪੈਸੇ ਕੋਈ ਭਰੂਗਾ ਤੇ ਆਪਾਂ ਝੋਟੀ ਵੇਚਾਂਗੇ, ਨਹੀਂ ਤੁਹਾਡੇ ਚੈਨਲ ਤੇ ਹੀ ਇਹ ਜਦੋਂ ਸੂਗੀ ਤਾਂ ਆਪਾਂ ਚਵਾਵਾਂਗੇ ਤੇ ਵੀਹ ਕਿਲੋ ਹੀ ਚਵਾਵਾਂਗੇ, ਇਹ ਵੀ ਨਾਲ ਆ।
ਪਹਿਲੇ ਸੂਏ 'ਚ। ਠੀਕ ਹੈ, ਖੋਲੀ ਬਾਈ ਨੂੰ ਤੋਰ ਕੇ। ਸੋ ਦੋਸਤੋ ਦੇਖੋ ਝੋਟੀ, ਬਹੁਤ ਸੋਹਣਾ ਢਾਂਚਾ, ਸਿੰਗ ਬਿਲਕੁਲ ਛੋਟਾ ਕਰੂਗੀ, ਚੌਦਾਂ ਮਹੀਨੇ ਉਮਰ ਹੈ। ਗੱਭਣ ਹੋਈ ਕਿ ਨਹੀਂ ਹੋਈ ਤਾਂ ਮੈਂ ਵੈਸੇ ਹੀ ਪੁੱਛ ਲਿਆ ਦੋਸਤੋ। ਵੈਸੇ ਚੌਦਾਂ ਮਹੀਨਿਆਂ ਦੀ ਝੋਟੀ ਗੱਭਣ ਕਰਾਉਣੀ ਵੀ ਨਹੀਂ ਚਾਹੀਦੀ ਕਿਉਂਕਿ ਵਧੇ ਫੁੱਲੇ ਤੇ ਇਹ ਵੱਡੇ ਢਾਂਚੇ ਦੀ ਮੱਝ ਬਣ ਕੇ ਸੂਵੇ ਤੇ ਦੁੱਧ ਵੀ ਚੰਗਾ ਦੇਊਗੀ, ਕਿਉਂਕਿ ਦੋ ਦੰਦ ਝੋਟੀ ਵੀ ਜੇ ਸਵਾਉਣੀ ਹੋਵੇ ਤਾਂ ਹਜੇ ਭਾਵੇਂ ਇਹਨੂੰ ਦੱਸੋ ਸਾਲ ਵੀ ਰੋਕਿਆ ਜਾਵੇ ਨਾ ਤਾਂ ਤਾਂ ਵੀ ਛੇ ਮਹੀਨੇ ਤਾਂ ਪੱਕਾ ਹੀ ਹੋਰ ਰੋਕ ਲਿਆ ਜਾਵੇ ਤਾਂ ਇਹ ਦੋਂਦੀ ਦੋਂਦੀ ਫੇਰ ਵੀ ਸੂ ਪੈਣੀ ਹੈ।
ਤੇ ਬਾਈ ਬਾਹਲੀ ਵੱਡੀ ਮੱਝ ਬਣੂਗੀ, ਕਮਾਲ ਨਾ ਹੀ ਕਰ ਦਊਗੀ।
ਸਹੀ ਹੈ। ਸੋ ਮੱਝ ਤਾਂ ਦੋਸਤੋ ਵਾਕਈ ਇਹਨੇ ਵੱਡੀ ਬਣਨਾ, ਚੌਦਾਂ ਮਹੀਨਿਆਂ ਦੀ ਕੱਟੀ, ਦੇਖੋ ਢਾਂਚਾ। ਸੋ ਜਿਹਨੂੰ ਜਚੇ ਤਾਂ ਕਾਲ ਕਰੋ, ਇਹ ਕੀਮਤ ਇਹਨਾਂ ਤੇ ਪੂਰੀ ਫੁੱਲ ਹੀ ਲੱਗਣੀ ਹੈ। ਬਾਕੀ ਤੁਸੀਂ ਗੱਲਬਾਤ ਕਰ ਲਿਓ ਵੀਰ ਨਾਲ ਵੀ ਕਿੰਨੇ ਮੁੱਲ ਦੇ ਵਿੱਚ ਇਹ ਬਾਈ ਵੇਚੂਗਾ।
ਓਏ ਰਾਣੀ ਇੱਧਰ।
ਥੱਲੋਂ ਵੀ ਬੜੀ ਸਾਫ਼ ਸੁਥਰੀ ਕੱਟੀ ਹੈ ਦੋਸਤੋ, ਕਿਉਂਕਿ ਇਹਦੀ ਮਾਂ ਦਾ ਹਵਾਨਾ ਹੀ ਬੜਾ ਬਾਕਮਾਲ ਹੈ, ਕਿਉਂਕਿ ਮਾਂ ਵਾਲੇ ਗੁਣ ਆਉਣੇ ਹੀ ਆਉਣੇ ਆ, ਬੁੱਲ ਚੰਗੇ ਦੀ ਹੈ। ਤੇ ਮੱਝ ਜਿਹੜੀ ਹੈ, ਜੇ ਇਹਦੀ ਮਾਂ ਤੁਹਾਨੂੰ ਫੇਰ ਦਿਖਾ ਦਿਆਂ ਇੱਕ ਵਾਰ ਤਾਂ ਤੁਸੀਂ ਦੇਖੋਗੇ ਤੇ ਮਨ ਖੁਸ਼ ਕਰਦੀ ਹੈ, ਖੜੀ ਦਿਸਦੀ ਹੈ ਵੀ ਕੋਈ ਚੀਜ਼ ਹੀ ਖੜੀ ਹੈ। ਇਸ ਮੱਝ ਦੀ ਇਹ ਧੀ ਹੈ ਦੋਸਤੋ ਜਿਹੜੀ ਹੁਣ ਤੁਹਾਨੂੰ ਦਿਖਾ ਰਹੇ ਹਾਂ। ਸੋ ਇਹ ਝੋਟੀ ਫੋਰ ਸੇਲ ਹੈ। ਅੱਗੇ ਆਪਾਂ ਗੱਲ ਕਰਦੇ ਹਾਂ, ਇੱਕ ਨੀਲੀ ਰਾਵੀ ਨਸਲ ਦੀ ਮੱਝ ਬਾਈ ਕੋਲ ਵਿਕਰੀ ਵਾਸਤੇ ਆਈ ਵੀ ਹੈ। ਇਹਦੇ ਬਾਰੇ ਆਪਾਂ ਇਨਫੋਰਮੇਸ਼ਨ ਬਾਈ ਤੋਂ ਲੈਨੇ ਆ। ਸੋ ਇਹ ਗੱਭਣ ਆ ਦੋਸਤੋ ਮੱਝ। ਜੱਸੀ ਬਾਈ, ਕਿੰਨਵਾਂ ਸੂਆ ਮੱਝ ਨੇ ਸੂਣਾ?
ਇਹ ਤੀਜਾ ਸੂਆ ਸੂਣਾ ਜੀ।
ਕਿੰਨਾ ਟਾਈਮ ਲਊਗੀ ਹਜੇ?
ਇਹ ਬਾਈ ਇੱਕ ਨੂੰ ਕਹਿੰਦੇ ਸੀਮਨ ਲੱਗਾ ਤੇਈ ਨੂੰ, ਇੱਕ ਚੌਵੀ।
ਇੱਕ ਤੇਈ ਨੂੰ, ਇੱਕ ਚੌਵੀ ਨੂੰ, ਜਾਣੀ ਜੇ ਆਪਾਂ ਚੌਵੀ ਨੂੰ ਚੌਵੀ ਨੂੰ ਦਸ ਮਹੀਨੇ ਰੱਖੀਏ ਤਾਂ ਬਾਰਾਂ ਦਿਨ ਬਾਕੀ ਹੈ।
ਹਾਂਜੀ, ਤਾਂ ਅੱਜ ਬਾਰਾਂ ਤਰੀਕ ਆ ਜੀ ਅੱਜ। ਹਾਂਜੀ, ਦਸ ਮਹੀਨੇ। ਹਾਂਜੀ ਹਾਂਜੀ।
ਗੱਭਣ ਕਿਹੜੇ ਬੁੱਲ ਤੋਂ ਇਸ ਟਾਈਮ ਕੁਛ ਦੱਸਿਆ?
ਬਾਈ ਉਹ ਪਹਿਲਾਂ ਤਾਂ ਮੈਨੂੰ ਪੁੱਛਿਆ, ਕਹਿੰਦੇ ਲੰਡੇ ਤੋਂ ਆ।
ਹਾਂ
ਫਿਰ ਮੈਂ ਦੁਬਾਰਾ ਫੋਨ ਲਾ ਕੇ ਪੁੱਛਿਆ, ਮੈਂ ਕਿਹਾ ਯਾਰ ਕੀਮਤ ਵਾਲੀ ਮੱਝ ਆਪਾਂ ਕਿਸੇ ਨੂੰ ਦੇ ਦਈਏ ਕਹਿ ਕੇ ਗਲਤ ਹੋ ਜਾ।
ਹਾਂ,
ਉਹ ਕਹਿੰਦੇ ਯਾਰ ਸਰਕਾਰੀ ਵੀ ਲੱਗ ਸਕਦਾ, ਦੋਵਾਂ ਚੋਂ ਇੱਕ ਆ, ਕਲੀਅਰ ਨਹੀਂਗਾ ਬਾਈ ਕੋਈ।
ਜਾਣੀ ਸ਼ੋਰ ਨਹੀਂ ਹੈ, ਇਹਦਾ ਵੀ ਨਹੀਂ ਪਤਾ ਵੀ ਕਿਹੜੇ ਸਾਲ ਦੀ ਹੈ।
ਸ਼ੋਰ ਨਹੀਂ ਮੈਂ ਕਹਿੰਦਾਗਾ। ਨਹੀਂ ਬਾਈ, ਇਹਦਾ ਵੀ ਨਹੀਂ ਪਤਾ।
ਦੁੱਧ ਦਾ ਕੀ ਰਿਕਾਰਡ ਦੱਸਿਆ?
ਦੁੱਧ ਸਤਾਰਾਂ ਤੋਂ ਪਲੱਸ।
ਸਤਾਰਾਂ ਪਲੱਸ ਦੱਸਿਆ।
ਹਾਂਜੀ।
ਰੇਟ ਕੀ ਰਹੂਗਾ?
ਰੇਟ ਬਾਈ ਇਹਦਾ ਵੀ ਫੋਨ ਤੇ ਕਰਾਂਗੇ।
ਖੋਲੀ ਬਈ ਨੂੰ। ਸੋ ਦੋਸਤੋ, ਮੱਝ ਬਿਊਟੀ ਵੀ ਵੱਖਰੀ ਹੈ, ਢਾਂਚਾ ਵੀ ਵੱਖਰਾ ਹੈ। ਹਵਾਨਾ ਖੜੀ ਦਾ ਇੱਕ ਵਾਰ ਦੇਖ ਲਓ, ਬਾਰਾਂ ਦਿਨਾਂ ਦੀ ਕੱਚੀ ਹੈ। ਬਹੁਤ ਸੋਹਣਾ ਹਵਾਨਾ ਬਣਾਉਣਾ ਇਸ ਮੱਝ ਨੇ, ਪਛਾਣ ਨੂੰ ਫੁੱਲ ਕੱਢੂਗੀ। ਦੁੱਧ ਜਿਹੜਾ ਦਸਤਾ ਨਾਲ ਇੱਕ ਇਹ ਵੀ ਹੁੰਦਾ ਇਸ ਵੀਰ ਕੋਲ, ਕਿਉਂਕਿ ਤਿੰਨ ਚਾਰ ਸਾਲ ਤੋਂ ਹੀ ਮਿਲ ਰਹੇ ਆ, ਤੇ ਜੇ ਸੁੱਖ ਚਾਹੀਦੀ ਹੈ, ਜੇ ਇੱਥੇ ਖੜੀ ਰਹੀ ਤੇ ਇਹਨਾਂ ਚਵਾਵਾਂਗੇ ਵੀ। ਯਾਨੀ ਜਿਹੜਾ ਦੁੱਧ ਦੱਸਿਆ ਸੁੱਖ ਚਾਹੀਦੀ ਹੈ, ਜਿੰਨਾ ਬੋਲਿਆ ਇਹ ਤੋਂ ਵੱਧ ਕੋਸ਼ਿਸ਼ ਰਹੂ। ਜੱਸੀ ਬਾਈ ਚਵਾ ਦਿਆਂਗੇ ਨਾ ਜੇ ਖੜੀ ਰਹੀ ਤਾਂ?
ਵੀਹ ਕਿਲੋ ਚਵਾਵਾਂਗੇ, ਤੁਹਾਡੇ ਚੈਨਲ ਤੇ ਆ ਨਾ ਮੈਂ ਇਹ ਗੱਲ ਦਾਅਵੇ ਨਾਲ ਚਵਾਵਾਂਗੇ ਬਾਈ ਯਾਰ।
ਠੀਕ ਹੈ, ਠੀਕ ਹੈ। ਸੋ ਦੋਸਤੋ, ਆਸ ਹੈ ਵੀ ਬਹੁਤ ਸੋਹਣਾ ਦੁੱਧ ਦੇਊਗੀ ਮੱਝ, ਢਾਂਚੇ ਦੀ ਵੀ ਸੋਹਣੀ ਹੈ, ਥਣਾਂ 'ਚ ਬਿੱਥੀ ਫੁੱਲ ਹੈ, ਮਾਰਕਿੰਗ ਪ੍ਰੋਪਰ ਹੈ। ਮੇਲੇ 'ਚ ਠੱਲ ਲਿਓ ਜੇ, ਬਿਊਟੀ ਕੰਪੀਟੀਸ਼ਨ ਜਿੱਤਦੀ ਹੈ। ਬਾਕੀ ਬਣਾਵਟ ਤੁਹਾਡੇ ਸਾਹਮਣੇ ਦੱਸੋ, ਸੋਹਣੀ ਮੱਝ ਹੈ, ਮਨ ਖੁਸ਼ ਕਰਦੀ ਹੈ। ਸੋ ਇਹ ਵੀ ਝੋਟੀ, ਇਹ ਵੀ ਮੱਝ ਫੋਰ ਸੇਲ। ਸੂਆ ਇਹਦਾ ਇਸ ਵਾਰ ਹੈਗਾ ਜਿਹੜਾ ਉਹ ਤੀਜਾ, ਤੀਜੇ ਸੂਏ ਮੱਝ ਬਣਦੀ ਹੈ। ਪਹਿਲੇ ਦੋ ਸੂਇਆਂ ਦੇ ਵਿੱਚ ਝੋਟੀ ਹੁੰਦੀ ਹੈ, ਮਤਲਬ ਹਜੇ ਸਰੀਰਕ ਵਿਕਾਸ ਉਹਨਾਂ ਹੋਇਆ ਨਹੀਂ ਹੁੰਦਾ। ਸੋ ਅੱਖ ਦਾ ਡਿਜ਼ਾਈਨ ਦੇਖ ਸਕਦੇ ਹੋ ਬਈ, ਇਹਦੀ ਪੂਛ ਫੜੀ ਮਾੜੀ ਜੱਸੀ।
ਭਾਈ।
ਸੋ ਇਹਦਾ ਹਵਾਨਾ ਫੇਰ ਦੇਖ ਲਓ, ਅਜੇ ਬਾਰਾਂ ਦਿਨਾਂ ਦੀ ਕੱਚੀ ਹੈ, ਚੌਵੀ ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਅੱਗੋਂ ਹਵਾਨਾ ਕਿੱਥੋਂ ਕੁ ਸ਼ੁਰੂ ਹੁੰਦਾ ਤੇ ਪਛਾਂ ਤੱਕ ਜਾਂਦਾ, ਉਹ ਤੁਸੀਂ ਦੇਖ ਸਕਦੇ ਹੋ। ਇਹ ਇਹਦੀ ਅੱਖ ਦਾ ਡਿਜ਼ਾਈਨ ਹੈ ਦੋਸਤੋ। ਸੀਮਨ ਨੀਲੀ ਰਾਵੀ ਨਸਲ ਦਾ ਤੁਸੀਂ ਆਪਦੇ ਹੱਥੀਂ ਲਵਾਓਗੇ ਫਿਰ ਸ਼ੋਰ ਹੋਊਗਾ, ਕਿਉਂਕਿ ਜਦੋਂ ਖਰੀਦਿਆ ਹੋਇਆ ਪਸ਼ੂ ਆ ਤਾਂ ਉਹਦੀ ਕਨਫਰਮ ਗੱਲ ਨਹੀਂ ਹੁੰਦੀ। ਇਹ ਤੋਂ ਬਿਨਾਂ ਇੱਕ ਝੋਟੀ ਮੁਰਾ ਨਸਲ ਦੀ ਬਹੁਤ ਸੋਹਣੀ ਕੱਟੀ ਹੈ, ਹਜੇ ਚੌਦਾਂ ਮਹੀਨਿਆਂ ਦੀ, ਪਰ ਕੱਦ ਕਾਠ ਮੱਝਾਂ ਜਿੱਡਾ ਕਰ ਗਈ। ਇੱਕ ਝੋਟੀ ਜਿਹਦਾ ਰਿਕਾਰਡ ਦੱਸਣ ਨਾਲੋਂ ਇਹਦੇ ਸਰਟੀਫਿਕੇਟ ਵੱਧ ਬੋਲਦੇ ਆ। ਸੋ ਇਹ ਝੋਟੀ ਵੀ ਫੋਰ ਸੇਲ ਹੈ। ਨਗ ਘਰ 'ਚ ਤਿੰਨ ਖੜੇ ਆ, ਤਿੰਨਾਂ 'ਚੋਂ ਜੋ ਮਰਜ਼ੀ ਖਰੀਦ ਲਿਓ ਜੇ। ਕੀਮਤ ਸਾਰਿਆਂ ਤੇ ਸੋਹਣੀ ਲੱਗਣੀ ਹੈ, ਖੁੱਲੇ ਦਿਲ ਨਾਲ ਸੌਦਾ ਕਰਿਓ ਤੇ ਗੱਲਬਾਤ ਬੇਸ਼ੱਕ ਬਾਈ ਨਾਲ ਆ ਕੇ ਕਰ ਲਿਓ ਜੇ, ਕਿਉਂਕਿ ਸਾਹਮਣੇ ਖੜ ਕੇ ਸੌਦੇ ਕਰਨੇ ਸੌਖੇ ਹੁੰਦੇ। ਧੰਨਵਾਦ ਦੋਸਤੋ ਵੀਡੀਓ ਦੇਖਣ ਵਾਸਤੇ।